Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਛਿੱਤਰ ਪਰੇਡ ਵਾਲਾ ਕੰਮ ਤਾਂ ਹੈਗਾ, ਪਰ ਉਹ ਕਿਸੇ ਹੋਰ ਲਈ ਨਹੀਂ, ਤੇਰੇ ਲਈ ਆ। ਇਹ ਪ੍ਰੋਗਰਾਮ ਸਿਰਫ ਸਿਰਫ ਤੇਰੇ ਲਈ ਤਿਆਰ ਕੀਤਾ ਗਿਆ ਵਾ। ਤੇਰੇ ਤੇ ਸ਼ੁਰੂ ਕਰਨਾ ਇਹ ਪ੍ਰੋਗਰਾਮ, ਕਿਉਂਕਿ ਤੈਨੂੰ ਇਹਦੀ ਬਹੁਤ ਜ਼ਿਆਦਾ ਘਾਟ ਆ। ਜਿਵੇਂ ਲੋਕਾਂ ਨੂੰ ਵਿਟਾਮਿਨਸ ਦੀ ਹੁੰਦੀ ਆ, ਮਿਨਰਲਸ ਦੀ ਘਾਟ ਹੁੰਦੀ ਹੈ ਨਾ, ਉਵੇਂ ਤੈਨੂੰ ਛਿੱਤਰਾਂ ਦੀ ਘਾਟ ਆ। ਤੇ ਥੋੜ੍ਹੀ ਬਹੁਤ ਨਹੀਂ, ਤੈਨੂੰ ਬਹੁਤ ਜ਼ਿਆਦਾ ਘਾਟ ਆ। ਇਸ ਕਰਕੇ ਤੇਰਾ ਦਾਦਾ ਤੈਨੂੰ ਹਜੇ ਲੱਭਦਾ ਫਿਰਦਾ ਆ। ਜਿਹੜਾ ਤੂੰ ਸਟੋਰੀਆਂ ਪਾ ਪਾ ਉਹਨੂੰ ਧਮਕੀਆਂ ਦਿੰਦੀ ਆ ਨਾ, ਆਪਦੇ ਦਾਦੇ ਨੂੰ ਟੈਗ ਕਰਦੀ ਪਈ ਆ ਵੀ ਹਾਂ ਮੈਨੂੰ ਪਤਾ ਕਰਕੇ ਦੱਸੋ ਬੰਦਾ ਕਿੱਥੇ ਆ, ਵੀ ਉਸ ਕੁੱਤੇ ਬੰਦੇ ਮੇਰੇ ਦਾਦੇ ਨੇ ਮੇਰੇ ਪਿਓ ਦੇ ਗੋਲੀ ਮਾਰਤੀ ਨਾ। ਜੇ ਤੂੰ ਇਹ ਪੋਸਟ ਪਾਈ ਸੀ ਤੇ ਤੂੰ ਡਿਲੀਟ ਕਿਉਂ ਕੀਤੀ? ਆਪਦੇ ਪਿਓ ਦੀਆਂ ਵੀਡੀਓਜ਼ ਰੀਲਸ ਪਾ ਕੇ ਡਿਲੀਟ ਕਰਤੀਆਂ ਤੇ ਗਾਂਹ ਆਪਦੀਆਂ ਚੜਾਈ ਜਾਂਦੀ ਹੈ ਮਾਂ ਦੀ ਧੀ। ਆਹ ਜਿਹੜੀ ਰੀਲ ਤੁਸੀਂ ਵੇਖੀ ਆ ਵੀਡੀਓ, ਇਹ ਅੱਜ ਵਾਲੀ ਆ, ਅੱਜ ਚਾਰ ਘੰਟੇ ਪਹਿਲਾਂ ਇਹਨੇ ਪਾਈ ਇਹ ਆਪਦੇ ਚੈਨਲ ਤੇ। ਤੇ ਜੇ ਇੰਸਟਾਗ੍ਰਾਮ ਤੇ ਰੀਲਸ ਪਾਉਣ ਲੱਗ ਗਈ, ਤੁਹਾਨੂੰ ਕੀ ਲੱਗਦਾ ਵੀ ਇਹ YouTube ਤੇ ਵਲੌਗ ਨਾ ਪਾਊਗੀ ਇਹ? ਰੁਕ ਜਾਓ, ਅੱਜ ਅੱਜ ਇਹਦਾ YouTube ਤੇ ਵਲੌਗ ਆਇਆ ਲੋ, ਕਿਉਂਕਿ ਇਹ ਗਈ ਵੀ ਆ ਬਿਆਸ ਘੁੰਮਣ। ਤੇ ਜਿੱਦਣ ਇਹ ਹਰਮਨ ਨਾਲ ਆਈ ਸੀਗੀ, ਉਦਣ ਹਰਮਨ ਦੀ ਮੰਮੀ ਤੇ ਉਹਦਾ ਭਰਾ ਵੀ ਬਿਆਸ ਹੀ ਗਏ ਵੇ ਸੀਗੇ। ਉਦਣ ਹੀ ਇਹ ਨਿਕਲਿਆ ਘਰੋਂ ਤੇ ਹੁਣ ਇਹ ਬਿਆਸ ਘੁੰਮਦੀ ਫਿਰਦੀ ਹੈ। ਤੇ ਉੱਥੋਂ ਦਾ ਇਹਦਾ ਵਲੌਗ ਪੱਕਾ ਆਊਗਾ ਵੀ ਹਾਂ ਅਸੀਂ ਗਏ ਬਿਆਸ। ਇਹ ਟਲਣ ਵਾਲੀ ਹੈ ਨਹੀਂ ਗੀ, ਕਿਉਂਕਿ ਇਹਨੂੰ ਹੈ ਹੀ ਨਹੀਂ ਗਾ ਆਪਦੇ ਪਿਓ ਦੇ ਮਰੇ ਮੁੱਕੇ ਦਾ ਵੀ ਹਾਂ ਮੇਰਾ ਪਿਓ ਮਰ ਗਿਆ, ਵੀ ਉਹਨੇ ਸਾਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ, ਲੋਕਾਂ ਦੇ ਜਾ ਕੇ ਕੰਮ ਕਰਦਾ ਰਿਹਾ, ਧੁੱਪੇ ਸੜਦਾ ਰਿਹਾ ਗਰਮੀਆਂ ਦੇ ਵਿੱਚ, ਠੰਡ ਦੇ ਵਿੱਚ ਕਿਤੇ ਕੰਮ ਕਰਨ। ਮਿਸਤਰੀ ਦਾ ਕੰਮ ਕਰਨਾ ਕੋਈ ਸੌਖਾ ਨਹੀਂ। ਆਪਾਂ ਕਹਿੰਦੇ ਨੇ ਸਾਰੇ ਕੰਮ ਔਖੇ ਆ, ਪਰ ਮੈਂ ਕਹਿੰਦੀ ਮਿਸਤਰੀ ਦਾ ਕੰਮ ਔਖਾ ਵਾ। ਗਰਮੀ 'ਚ ਧੁੱਪੇ ਖੜ੍ਹ ਕੇ ਕੰਮ ਕਰਨਾ, ਠੰਡ ਦੇ ਵਿੱਚ ਧੁੰਦਾਂ ਦੇ ਵਿੱਚ ਉਵੇਂ ਕੰਮ ਕਰਨਾ ਵਾ, ਕੰਮ ਔਖਾ ਮਿਸਤਰੀ ਦਾ। ਤੈਨੂੰ ਭੋਰਾ ਵੀ ਨਹੀਂ ਆਇਆ ਗਾ ਵੀ ਹਾਂ ਮੇਰੇ ਪਿਓ ਨੇ ਸਾਨੂੰ ਔਖਾ ਸੌਖਾ ਹੋ ਕੇ ਪਾਲਿਆ ਭੈਣ ਭਰਾਵਾਂ ਨੇ ਸਾਨੂੰ। ਭੋਰਾ ਨਹੀਂ ਇਹਨੂੰ ਆਇਆ ਆਪਦੇ ਪਿਓ ਦਾ। ਆਪਦੇ ਪਿਓ ਦੀਆਂ ਵੀਡੀਓਜ਼ ਡਿਲੀਟ ਕਰਕੇ ਆਪਦੀਆਂ ਵੀਡੀਓਜ਼ ਚੜਾਈ ਜਾਂਦੀ ਹੈਗੀ। ਪਰ ਇਹਨੂੰ ਕਿੱਥੋਂ ਆਊਗਾ ਜਦੋਂ ਇਹਦੀ ਮਾਂ ਨੂੰ ਨਹੀਂ ਆਉਂਦਾ ਪਿਆ ਗਾ। ਇਹਦੀ ਮਾਂ ਨੇ ਫੋਨ ਲਾਇਆ ਹੋਊਗਾ, ਹਾਂ ਮੁਸ਼ਕੀ ਕਿਵੇਂ ਆ? ਮੁਸ਼ਕੀ ਕਾਹਦਾ ਕਹਿਣਾ ਤਾਂ ਮੈਂ ਕੀ ਕਹਿਣਾ, ਹਾਂ ਮੈਂ ਕਿ ਪੁੱਤ ਕੀ ਗੱਲ ਅੱਜ ਕੱਲ੍ਹ ਤੂੰ ਵੀਡੀਓਜ਼ ਨਹੀਂ ਪਾਉਂਦੀ ਗੀ? ਇਹ ਕਹਿੰਦੀ ਹੋਊਗੀ ਨਹੀਂ ਵੀ ਲੋਕ ਬੋਲਦੇ ਆ, ਮੇਰਾ ਡੈਡੀ ਮਰ ਗਿਆ। ਮੇਰਾ ਡੈਡੀ ਤੈਨੂੰ ਕਾਹਦਾ ਕਹਿਣਾ ਵੀ ਮੇਰਾ ਪਿਓ ਮਰ ਗਿਆ ਹੈ। ਤੇ ਉਹ ਇਹਦੀ ਮਾਂ ਕਹਿੰਦੀ ਹੋਊਗੀ ਕੋਈ ਨਾ ਤੂੰ ਲੋਕਾਂ ਦੀ ਫਿਕਰ ਨਾ ਕਰ, ਪਿਓ ਤੈਨੂੰ ਮੈਂ ਹੋਰ ਲੱਭ ਦੂੰਗੀ, ਤੂੰ ਵੀਡੀਓਜ਼ ਪਾ, ਆਪਦੀ ਲਾਈਫ ਇੰਜੋਏ ਕਰ, ਤੇਰੇ ਵਿਊ ਨਹੀਂ ਘਟਣੇ ਚਾਹੀਦੇ ਗੇ। ਫੁੱਲ ਸਪੋਰਟ ਇਹਦੀ ਮਾਂ ਦੀ ਹੋਊਗੀ ਪਿੱਛੋਂ।
ਪੂਰੀ ਸਪੋਰਟ ਹੋਊਗੀ ਪਿੰਦਰ ਦੀ ਪਿੱਛੋਂ ਮੁਸ਼ਕੀ ਨੂੰ। ਹਾਂ, ਉਹ ਕਹਿੰਦੀ ਹੋਊਗੀ ਵੀ ਤੂੰ ਕੋਈ ਨਾ ਫਿਕਰ ਨਾ ਕਰ, ਵੀਡੀਓਜ਼ ਬਣਾ, ਅਪਲੋਡ ਕਰ ਸੋਸ਼ਲ ਮੀਡੀਆ ਤੇ, ਤੂੰ ਪਿਓ ਦੀ ਕਾਹਤੋਂ ਫਿਕਰ ਕਰਦੀ ਐ? ਇੱਕ ਪਿਓ ਗਿਆ ਤੇਰਾ, ਤੈਨੂੰ ਦਸ ਪਿਓ ਬਣਾ ਦੂੰਗੀ ਹੋਰ ਮੈਂ। ਉਹ ਤਾਂ ਐਂ ਕਹਿੰਦੀ ਹੋਊਗੀ, ਦਸ ਦੇ ਵੀ ਪੰਜਾਹ ਬਣਾ ਕੇ ਦੇ ਦੂਗੀ ਮੁਸ਼ਕੀ ਨੂੰ। ਜਿਵੇਂ ਇਹਨੇ ਪੰਜਾਹ ਕਰ ਲਏ ਨਾ, ਉਵੇਂ ਉਹ ਕਰੂਗੀ ਪੰਜਾਹ। ਹੁਣ ਉਹਦੇ ਥੋੜ੍ਹੇ ਹੋਣਗੇ, ਪੂਰੇ ਕਰੂਗੀ, ਬਰਾਬਰ ਬਰਾਬਰੀ ਕਰੂਗੀ ਮੁਸ਼ਕੀ ਦੀ ਉਹ ਵੀ। ਹੁਣ ਪੂਰੀ ਖੁੱਲ੍ਹ ਮਿਲੀ ਵੀ ਆ। ਤੇ ਆ ਜਿਹੜਾ ਤੂੰ ਸਟੋਰੀਆਂ ਪਾਉਂਦੀ ਸੀ ਨਾ ਤੇ ਦਾਦੇ ਨੂੰ ਟੈਗ ਕਰਕੇ ਵੀ ਹਾਂ ਮੈਨੂੰ ਪਤਾ ਕਰਕੇ ਦੱਸੋ, ਤੂੰ ਕਰ ਕੀ ਲਏਂਗੀ ਜੇ ਤੈਨੂੰ ਪਤਾ ਕਰਕੇ ਦੱਸ ਵੀ ਦਿੱਤਾ ਵੀ ਹਾਂ ਉਹ ਇੱਥੇ ਫਿਰਦਾ, ਤੈਨੂੰ ਲੱਭਦਾ ਫਿਰਦਾ, ਤੂੰ ਕਰ ਕੀ ਲਏਂਗੀ ਉਹਦਾ? ਕਲੰਨੇ ਕਰ ਕੀ ਲਏਂਗੀ ਤੂੰ ਉਹਦਾ? ਕੱਖ ਨਹੀਂ ਕਰ ਸਕਦੀ, ਸਗੋਂ ਉਹ ਤੇਰਾ ਪਤਾ ਲੱਭਦਾ ਫਿਰਦਾ ਵੀ ਤੂੰ ਕਿੱਥੇ ਆ। ਤੇਰੇ ਪਿਓ ਦੇ ਤਾਂ ਉਹਨੇ ਗੋਲੀ ਮਾਰਤੀ, ਹੁਣ ਉਹਨੇ ਤੇਰੇ ਮਾਰਨੀ ਆ ਗੋਲੀ। ਤੇਰਾ ਪਤਾ ਲੱਭਦਾ ਫਿਰਦਾ, ਉਹਨੂੰ ਪਤਾ ਲੱਗ ਗਿਆ ਤੇ ਕਿੱਥੇ ਆ ਤੂੰ, ਉੱਥੇ ਹੀ ਆ ਕੇ ਮਾਰੂ ਗੋਲੀ। ਉਹ ਟਿਕਣ ਵਾਲਾ ਹੈ ਨਹੀਂ ਹੁਣ ਉਹ ਵੀ ਓਨਾ ਚਿਰ, ਤਾਂ ਹੀ ਫਰਾਰ ਫਿਰਦਾ ਉਹ। ਕਿੰਨੇ ਘਰ ਬਰਬਾਦ ਕਰਤੇ ਤੂੰ, ਹੈਂ? ਆਪਦੀ ਮਾਂ ਦਾ ਵੀ ਘਰ ਉਜਾੜਤਾ, ਆਪਦੇ ਦਾਦੇ ਦਾ ਵੀ, ਹੈ ਚਾਚੇ ਕਾ ਵੀ ਉਜਾੜਤਾ, ਠੀਕ ਆ। ਗਾਂਹ ਜਿਹੜਾ ਲਵ ਗਿੱਲ ਆ ਉਹਦਾ ਘਰ ਵੀ ਉਜਾੜਤਾ, ਜਿਹੜਾ ਲਵ ਦਾ ਪਿਓ ਆ ਉਹ ਵੀ ਤੇਰੇ ਕਰਕੇ ਮਰਿਆ ਸੀ, ਠੀਕ ਆ, ਜਿਹੜੇ ਕੰਜਰ ਕਾਂਡ ਤੂੰ ਕਰਕੇ ਆਈ ਆ ਉੱਥੇ। ਤੇ ਹਰਮਨ ਦਾ ਘਰ ਵੀ ਉਜਾੜਤਾ, ਠੀਕ ਆ। ਕਿੰਨੇ ਪੰਜ ਘਰ ਉਜਾੜਤੇ ਤੂੰ, ਕਿੰਨੇ ਘਰ ਨਹੀਂ ਉਜਾੜਤੇ ਆ। ਤੈਨੂੰ ਟੇਕ ਹਜੇ ਵੀ ਨਹੀਂ ਆਉਂਦੀ। ਤੁਸੀਂ ਵੇਖ ਲਿਓ ਬਾਈ, ਮੈਂ ਪਹਿਲਾਂ ਵੀ ਆਪਦੀ ਵੀਡੀਓ ਦੇ ਵਿੱਚ ਕਿਹਾ ਸੀ, ਹੁਣ ਵੀ ਕਹਿੰਦੀ ਆ, ਜੇ ਇਹ ਮੁਸ਼ਕੀ ਇੱਥੇ ਹਰਮਨ ਦੇ ਵੀ ਟਿਕ ਗਈ, ਜਿਹੜਾ ਹਰਮਨ ਦਾ ਦੋਸਤ ਨਾਲ ਫਿਰਦਾ ਨਾ, ਇਹ ਪੱਕਾ ਉਹਦੇ ਨਾਲ ਫਰਾਰ ਹੋਊਗੀ ਹੁਣ, ਇਹ ਉਹਦੇ ਨਾਲ ਛੂ ਮੰਤਰ ਹੋਊਗੀ, ਇਹ ਟਿਕਣ ਵਾਲੀ ਹੈ ਨਹੀਂ ਗੀ। ਹਰਮਨ ਨੂੰ ਵੀ ਉਦੋਂ ਹੀ ਪਤਾ ਲੱਗਣਾ ਜਦੋਂ ਛੂ ਮੰਤਰ ਹੋ ਗਈ ਵੀ ਹਾਂ ਇਹਦੇ ਨਾਲ ਗਾਟੀਆਂ ਪਾਈ ਫਿਰਦੀ ਸੀ ਇੱਥੇ ਮੇਰੇ ਨਾਲ ਰਹਿੰਦੀ ਹੋਈ ਵੀ। ਆਖੇ ਭਲਾ ਕੁੱਲੀਆਂ 'ਚ ਰੱਖ ਲਈ ਤਾਂ ਭਲਾ ਦੀ ਮਹਿਲ ਦੇ ਵਿੱਚ ਰੱਖ ਲਈ, ਮੈਨੂੰ ਫਰਕ ਨਹੀਂ ਪੈਂਦਾ। ਮਹਿਲ ਵਾਲੀ ਤੇਰੀ ਬੂਥੀ ਹੈਗੀ ਆ? ਜਿਹੋ ਜਿਹੀ ਤੇਰੀ ਬੂਥੀ ਆ, ਤੈਨੂੰ ਤਾਂ ਕੁੱਲੀ ਵੀ ਨਹੀਂ ਨਸੀਬ ਹੋਣੀ ਚਾਹੀਦੀ ਗੀ, ਸੜਕਾਂ ਤੇ ਰੋਲਣੀ ਚਾਹੀਦੀ ਆ ਤੂੰ। ਪਰ ਵੇਖੀ ਬਹੁਤ ਛੇਤੀ ਟਾਈਮ ਤੇਰੇ ਤੇ ਇਹੀ ਆਉਣਾ, ਜਿਹੜੇ ਕਾਂਡ ਤੂੰ ਕਰ ਹਟੀ ਆ ਨਾ ਮੁਸ਼ਕੀ, ਹੁਣ ਉਹ ਸਾਰਾ ਕੁਛ ਵਾਪਸ ਨਹੀਂ ਆਉਣਾ। ਹੁਣ ਤੂੰ ਪਾਸਟ ਦੇ ਵਿੱਚ ਜਾ ਕੇ ਉਹ ਸਾਰਾ ਕੁਛ ਠੀਕ ਨਹੀਂ ਕਰ ਸਕਦੀ ਗੀ। ਤੇ ਅਖੀਰ ਨੂੰ ਹਰਮਨ ਵੀ ਕਿੰਨਾ ਟਾਈਮ ਰਹੂਗਾ ਤੇਰੇ ਨਾਲ, ਵੇਖ ਲਈ। ਜਾਂ ਤਾਂ ਤੂੰ ਸ਼ੂ ਮੰਤਰ ਹੋਏਂਗੀ ਜਾਂ ਹਰਮਨ ਤੈਨੂੰ ਛੱਡੂਗਾ, ਕਿਉਂਕਿ ਹਰਮਨ ਨੇ ਤਾਂ ਪਹਿਲਾਂ ਹੀ ਆਪਦੇ ਕਾਲ ਰਿਕਾਰਡਿੰਗ ਦੇ ਵਿੱਚ ਕਿਹਾ, ਪੋਡਕਾਸਟ ਦੇ ਵਿੱਚ ਕਿਹਾ ਵੀ ਹਾਂ ਇਹਨੂੰ ਮੈਂ ਬਰਬਾਦ ਕਰਨਾ ਚੰਗੀ ਤਰ੍ਹਾਂ, ਇਹਨੂੰ ਵਾਇਰਲ ਹੋ ਜਾਂਦੇ, ਫੇਮਸ ਹੋ ਜਾਂਦੇ, ਫਿਰ ਇਹਦੀਆਂ ਵੀਡੀਓ ਜਿਹੜੀਆਂ ਫਿਲਮਾਂ ਬਣਾ ਕੇ ਰੱਖੀਆਂ ਨੇ ਤੇਰੀਆਂ ਉਹ ਵਾਇਰਲ ਕਰਨੀਆਂ ਨੇ। ਉਹ ਤਾਂ ਪਹਿਲਾਂ ਭੌਂਕ ਕੇ ਹਟਿਆ ਵਾ। ਜਾਂ ਤਾਂ ਉਹਦੇ ਵੀਡੀਓਜ਼ ਵਾਇਰਲ ਹੋਣ ਤੋਂ ਪਹਿਲਾਂ ਤੂੰ ਸ਼ੂ ਮੰਤਰ ਹੋਏਂਗੀ ਜਾਂ ਫਿਰ ਉਹ ਵੀਡੀਓਜ਼ ਵਾਇਰਲ ਕਰੂਗਾ। ਪਰ ਵੀਡੀਓਜ਼ ਵਾਇਰਲ ਹੋਣਗੀਆਂ ਤੇਰੀਆਂ ਜੇ ਤੂੰ ਸ਼ੂ ਮੰਤਰ ਹੋ ਗਈ ਆਪਦੀ ਆਪ ਤਾਂ ਵੀ ਹੋਣਗੀਆਂ, ਜੇ ਨਾ ਹੋਈ ਤਾਂ ਵੀ ਹੋਣਗੀਆਂ। ਤੈਨੂੰ ਹਜੇ ਵੀ ਸ਼ਰਮ ਨਹੀਂ ਆਉਂਦੀ? ਹਜੇ ਵੀ ਉਹੋ ਜਿਹਾ ਹਰਮਨ ਉਹ ਆ।
ਵੀ ਦੋ ਗਿੱਚੀ 'ਚ ਨਹੀਂ ਮਾਰਦਾ ਵੀ ਤੇਰਾ ਪਿਓ ਮਰਿਆ, ਸ਼ਰਮ ਕਰ ਲੈ, ਮਹੀਨਾ ਰੁਕ ਜਾ। ਉਹ ਅੱਗੋਂ ਕੈਮਰੇ ਫੋਨ ਫੜ ਫੜ ਕੇ ਖੜਦਾ ਵੀ ਹਾਂ ਫੋਨ ਮੈਂ ਫੜਦਾ, ਵੀਡੀਓ ਤੂੰ ਬਣਾ ਚੱਲ। ਕਿਉਂਕਿ ਉਹਨੂੰ ਵੀ ਪਤਾ ਉਹਨੂੰ ਪੈਸਿਆਂ ਦੀ ਲੋੜ ਆ, ਹਰਮਨ ਨੂੰ ਵੀ। ਉਹਦੇ ਉਹਦੇ ਨਸ਼ੇ ਨਹੀਂ ਪੂਰੇ ਆਉਣੇਗੇ। ਕਿੰਨੇ ਕੁ ਪੈਸੇ ਲੈ ਕੇ ਤੁਰਿਆ ਹੋਊਗਾ ਘਰੋਂ? ਪੰਜਾਹ ਸੱਠ ਹਜ਼ਾਰ ਹੋਊਗਾ ਮਸਾਂ। ਤੇ ਚੰਡੀਗੜ੍ਹ ਦੇ ਵਿੱਚ ਇੰਨੇ ਕੁ ਪੈਸਿਆਂ ਨਾਲ ਕੀ ਬਣਦਾ ਵਾ? ਜਿਨ੍ਹਾਂ ਦੀ ਲੱਖ ਲੱਖ ਰੁਪਏ ਤਨਖਾਹ, ਉਹਨਾਂ ਦਾ ਨਹੀਂ ਕੁਛ ਬਣਦਾ, ਤੇ ਇੱਥੇ ਪੰਜਾਹ ਸੱਠ ਹਜ਼ਾਰ ਨਾਲ ਕੀ ਬਣ ਜੂਗਾ ਤੁਹਾਡਾ? ਉਹਨੂੰ ਵੀ ਲੋੜ ਆ ਪੈਸਿਆਂ ਦੀ, ਤਾਂ ਹੀ ਉਹ ਫੋਨ ਫੜ ਕੇ ਖੜਦਾ ਵੀ ਹਾਂ ਤੂੰ ਵੀਡੀਓਜ਼ ਬਣਾ, ਪੈਸੇ ਆਉਣਗੇ ਤੇ ਮੈਂ ਵੀ ਆਪਦੇ ਨਸ਼ੇ ਦੀ ਪੂਰੀ ਕਰੂੰਗਾ। ਇਹ ਬਦਲੂਗੀ, ਬਹੁਤ ਛੇਤੀ ਬਦਲੂਗੀ। ਮੈਂ ਕਹਿੰਦੀ ਹਾਂ ਗਿਰਗਿਟ ਵੀ ਇੰਨੀ ਛੇਤੀ ਰੰਗ ਨਹੀਂ ਬਦਲਦੀ ਜਿੰਨੀ ਛੇਤੀ ਇਹ ਰੰਗ ਬਦਲੂਗੀ। ਬਹੁਤ ਛੇਤੀ ਸ਼ੂ ਮੰਤਰ ਹੋਊਗੀ। ਜਿਵੇਂ ਲਵ ਗਿੱਲ ਨਾਲੇ ਪੱਚੀ ਦਿਨ ਰਹਿ ਕੇ ਆਈ ਸੀ ਨਾ, ਹੋ ਸਕਦਾ ਵੱਧ ਤੋਂ ਵੱਧ ਸੱਠ ਦਿਨ ਰਹਿ ਲਏ, ਦੋ ਮਹੀਨੇ ਇਹਦੇ ਨਾਲ ਰਹਿ ਲਵੇ, ਪਰ ਸ਼ੂ ਮੰਤਰ ਹੋਊਗੀ ਇਹ ਪੱਕਾ। ਕਿਉਂਕਿ ਇਹਦੇ ਆਈਡਲ ਹੀ ਉਹੋ ਜਿਹੇ ਆ। ਆ ਜਿਹੜੇ ਵਿਆਹ ਵਾਲੇ ਪਾਸਿਓਂ ਨਾ ਵੀ ਕਦੇ ਕਿਹਦੇ ਨਾਲ ਜਾ ਵੜੀ, ਕਦੇ ਕਿਹਦੇ ਕੋਲ ਪੱਚੀ ਦਿਨ ਲਾ ਆਈ, ਇਹ ਜਿਹੜਾ ਇਹਨੇ ਆਈਡਲ ਬਣਾਇਆ ਪੂਜਾ ਸੰਘਾ ਨੂੰ, ਉਹਨੂੰ ਵੇਖ ਵੇਖ ਕੇ ਕਰਦੀ ਹੈ। ਤੇ ਇਹ ਜਿਹੜੇ ਬੋਲਡ ਕੰਟੈਂਟ ਬਣਾਉਂਦੀ ਆ, ਉਹਦੇ ਲਈ ਇਹਨੇ ਆਪਦਾ ਆਈਡੀਅਲ ਬਣਾਇਆ ਹੋਇਆ ਸੁਰਲੀਨ ਨੂੰ। ਜਿਹਦੇ ਆਈਡੀਅਲ ਹੀ ਇੱਦਾਂ ਦੇ ਹੋਣ ਤੇ ਉਹ ਆਪ ਕਿੱਦਾਂ ਦੀ ਹੋਊਗੀ? ਇਹ ਕੋਈ ਨਿਆਣੀ ਨਹੀਂ ਗੀ ਵੀ ਹਾਂ ਇਹਨੂੰ ਦੱਸਣਾ ਪਊਗਾ ਵੀ ਤੂੰ ਕਿਹੋ ਜਿਹੇ ਲੋਕਾਂ ਨੂੰ ਵੇਖਣਾ, ਕਿਹੋ ਜਿਹਿਆਂ ਨੂੰ ਨਹੀਂ ਵੇਖਣਾ ਗਾ। ਇਹਨੂੰ ਸਾਰਾ ਪਤਾ ਹੈ, ਜਾਣ ਜਾਣ ਕੇ ਵਹਿੰਦੀ ਇਹੋ ਜਿਹਿਆਂ ਨੂੰ। ਸਾਰਾ ਕੁਛ ਇਹਨੂੰ ਪਤਾ ਹੈ। ਜਿਹੜੇ ਕਹਿੰਦੇ ਨਾ ਵੀ ਬਣਾ ਇਹਦੇ ਤੇ ਵੀਡੀਓ ਬਣਾਓ, ਉਹਦੀ ਪਰਸਨਲ ਲਾਈਫ ਆ, ਨਿਆਣੀ ਆ, ਗਲਤੀ ਹੋ ਜਾਂਦੀ ਆ। ਬਈ ਕਾਹਦੀ ਪਰਸਨਲ ਲਾਈਫ ਆ? ਕਿਹੜੀ ਪਰਸਨਲ ਲਾਈਫ ਹੈ ਇਹਦੀ, ਜੋ ਸਾਰਾ ਕੁਛ ਇਹਨੇ ਸੋਸ਼ਲ ਮੀਡੀਆ ਤੇ ਖੋਲ੍ਹ ਰੱਖਿਆ ਆਪਦਾ? ਕਾਹਦੀ ਪਰਸਨਲ ਲਾਈਫ ਆ? ਪਰਸਨਲ ਲਾਈਫ ਉਹ ਹੁੰਦੀ ਹੈ ਜਿਹਦੀ ਗੱਲ ਘਰ ਦੇ ਵਿੱਚ ਹੀ ਰਹਿ ਜੇ, ਘਰ ਛੱਡੋ ਕਮਰੇ ਤੋਂ ਬਾਹਰ ਗੱਲ ਨਾ ਜਾਵੇ, ਉਹ ਹੁੰਦੀ ਹੈ ਪਰਸਨਲ ਲਾਈਫ। ਜੇ ਅਸੀਂ ਬੰਦ ਕਮਰੇ ਦੇ ਵਿੱਚ ਗੱਲਾਂ ਕੱਢ ਕੇ ਸੋਸ਼ਲ ਮੀਡੀਆ 'ਤੇ ਲੈ ਕੇ ਆਈਏ, ਫਿਰ ਤੁਸੀਂ ਕਹੋ ਵੀ ਹਾਂ ਇਹਦੀ ਪਰਸਨਲ ਲਾਈਫ ਦੇ ਵਿੱਚ ਤੁਸੀਂ ਦਖਲਅੰਦਾਜ਼ੀ ਕਰਦੇ ਹੋ। ਇਹਨੇ ਆਪ ਖਿਲਾਰੇ ਪਾਏ ਸੋਸ਼ਲ ਮੀਡੀਆ 'ਤੇ ਸਾਰੇ। ਉਹਦੇ ਲਵ ਨਾਲ ਵੀ ਲਵ ਸਟੋਰੀ ਇਹਨੇ ਆਪ ਪਾਈ ਸੀਗੀ। ਬਾਅਦ 'ਚ ਜਿਹੜਾ ਬ੍ਰੇਕਅਪ ਹੋਇਆ, ਮੈਂ ਮੂਵ ਔਨ ਕਿਵੇਂ ਹੋਈ, ਉਹਦਾ ਜਨਾਨਾ ਯੇ ਆ ਵੋ ਆ, ਨਾ ਮਰਦ, ਉਹ ਸਾਰਾ ਕੁਛ ਇਹਨੇ ਆਪ ਪਾਇਆ। ਉਦੋਂ ਬਾਅਦ ਖਿਲਾਰੇ ਪੈਣੇ ਸ਼ੁਰੂ ਹੋਏ ਇਹਦੇ ਸੋਸ਼ਲ ਮੀਡੀਆ 'ਤੇ। ਇਹ ਅਸੀਂ ਕੋਈ ਘਰੇ ਜਾ ਕੇ ਕੋਈ ਉਹ ਉਹ ਪਿਆਰ ਨਾਲ ਗੱਲਾਂ ਬਾਤਾਂ ਨਹੀਂ ਇਹਨਾਂ ਤੋਂ ਕਢਵਾਉਂਦੇ ਵੀ ਬਾਅਦ 'ਚ ਅਸੀਂ ਇਹ 'ਤੇ ਪਾ ਦਿੰਦੇ ਹਾਂ, ਚੈਨਲ 'ਤੇ ਪਾ ਦਿੰਦੇ ਹਾਂ, ਆਪਦੇ 'ਤੇ ਵੀਡੀਓ ਬਣਾ ਦਿੰਦੇ ਹਾਂ। ਇਹਦੇ ਆਪਦੇ ਖਿਲਾਰੇ ਪਾਏ ਵੇ ਆ। ਤੇ ਵੀਡੀਓ ਬਾਈ ਬਣਾਈਏ ਕਿਉਂ ਨਾ ਇਹਦੇ 'ਤੇ, ਦੱਸੋ? ਜੇ ਤੁਹਾਨੂੰ ਲੱਗਦਾ ਨਾ ਵੀ ਅਸੀਂ ਇਹਦੇ 'ਤੇ ਵੀਡੀਓ ਬਣਾ ਕੇ ਕੁਛ ਗਲਤ ਕਰਦੇ ਹਾਂ, ਭਾਈ ਸਾਨੂੰ ਨਾ ਦੇਖੋ ਤੁਸੀਂ। ਕਿਉਂ ਵੇਖਦੇ ਆ ਫਿਰ ਸਾਨੂੰ? ਜਾ ਕੇ ਇਹਨੂੰ ਵੇਖੋ ਨਾ, ਤੁਸੀਂ ਕਿਉਂ ਵੇਖਦੇ ਆ ਸਾਨੂੰ?
ਜਿਨ੍ਹਾਂ ਨੂੰ ਲੱਗਦਾ ਵੀ ਸਾਨੂੰ ਇਹਦੇ ਤੇ ਵੀਡੀਓ ਨਹੀਂ ਬਣਾਉਣੀ ਚਾਹੀਦੀ, ਅਸੀਂ ਗਲਤ ਕਰਦੇ ਹਾਂ, ਤੁਸੀਂ ਨਾ ਵੇਖੋ ਸਾਨੂੰ, ਜਾ ਕੇ ਇਹਨੂੰ ਵੇਖੋ। ਐਂ ਕਰੋ, ਸਿਰਫ ਤੁਸੀਂ ਨਾ ਵੇਖੋ, ਤੁਹਾਡੇ ਘਰੇ ਜਿਹੜੇ ਨਿਆਣੇ ਆ ਨਾ, ਜਵਾਕ ਆ, ਉਹਨਾਂ ਨੂੰ ਵੀ ਕਹੋ ਵੀ ਤੁਸੀਂ ਇਹਨੂੰ ਵੇਖੋ, ਇਹਦੇ ਵਰਗੇ ਬਣਨਾ ਵਾ। ਜਿਵੇਂ ਇਹਨੇ ਆਪਦਾ ਆਈਡੀਅਲ ਸੁਰਲੀਨ ਨੂੰ ਬਣਾਇਆ ਵਾ, ਉਵੇਂ ਤੁਸੀਂ ਆਪਦੇ ਜਵਾਕਾਂ ਨੂੰ ਕਹੋ ਤੁਸੀਂ ਆਪਦਾ ਆਈਡੀਅਲ ਇਹਨੂੰ ਬਣਾਉਣਾ, ਤੁਸੀਂ ਇਹਦੇ ਵਰਗੇ ਬਣਨਾ। ਐਂ ਬੋਲਡ ਕੰਟੈਂਟ ਬਣਾਉਣੇ ਆ ਤੇ ਐਂ ਵਿਆਹ ਕਰਵਾਉਣੇ ਆ। ਇੰਨੇ ਇੱਕ ਵਿਆਹ ਨਾਲ ਨਹੀਂ ਤੁਹਾਡਾ ਸਰਨਾ, ਇੰਨੇ ਇੰਨੇ ਵਿਆਹ ਕਰਵਾਉਣੇ ਆ। ਤੁਸੀਂ ਆਪਦੇ ਜਵਾਕਾਂ ਨੂੰ ਦਿਖਾਓ ਜਿਹੜੇ ਕਹਿੰਦੇ ਆ ਕਿ ਇਹਦੇ ਤੇ ਵੀਡੀਓ ਨਾ ਬਣਾਓ। ਚਲੋ ਨਹੀਂ ਬਣਾਉਂਦੇ ਇਹਦੇ ਤੇ ਵੀਡੀਓ, ਅਸੀਂ ਐਂ ਕਰਦੇ ਹਾਂ, ਜਿਵੇਂ ਕਿਰਨ ਬਠਿੰਡੇ ਨੂੰ ਘਰੇ ਆ ਕੇ ਸਰੋਪਾ ਪਾ ਕੇ ਗਏ ਨਾ, ਉਵੇਂ ਇਹਦੇ ਗਲੇ 'ਚ ਸਰੋਪਾ ਪਾਉਂਦੇ ਆਪਾਂ, ਆਰਤੀ ਕਰਦੇ ਹਾਂ ਆਪਾਂ ਸਪੈਸ਼ਲ। ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਮੰਦਿਰ ਆ, ਉੱਥੇ ਜਾ ਕੇ ਇਹਦੀ ਆਰਤੀ ਕਰਦੇ ਹਾਂ, ਪੂਜਾ ਕਰਦੇ ਹਾਂ ਆਪਾਂ ਚੰਗਾ ਜਾ ਕੇ। ਇਹ ਕੰਮ ਸਹੀ ਰਹੂਗਾ ਫਿਰ। ਜਿਹੜੇ ਲੋਕੀ ਕਹਿੰਦੇ ਨੇ ਇਹ ਤੇ ਵੀਡੀਓ ਨਾ ਬਣਾਓ, ਨਿਆਣੀ ਆ, ਗਲਤੀ ਹੋਈ ਜਾਂਦੀ ਹੋਈ ਜਾਂਦੀ ਹੈਗੀ, ਉਹਨਾਂ ਲਈ ਕਹਿੰਦੀ ਹਾਂ ਮੈਂ, ਆਪਾਂ ਐਂ ਕਰਦੇ ਹਾਂ ਫਿਰ, ਇਹਦੀ ਆਰਤੀ ਕਰਦੇ ਹਾਂ, ਪੂਜਾ ਕਰਦੇ ਹਾਂ ਕਿਤੇ ਕਿਸੇ ਵੱਡੇ ਮੰਦਿਰ ਦੇ ਵਿੱਚ ਲਿਜਾ ਕੇ। ਆ ਜਿਹੜੇ ਨੇ ਪੰਜ ਪੰਜ ਘਰ ਖਰਾਬ ਕਰਤੇ ਆ, ਉਹਦੀ ਖੁਸ਼ੀ ਦੇ ਵਿੱਚ ਆਪਾਂ ਕੋਈ ਵੱਡੀ ਪਾਰਟੀ ਆਰਗੇਨਾਈਜ਼ ਕਰਦੇ ਹਾਂ। ਇਹ ਕੰਮ ਠੀਕ ਰਹੂਗਾ ਫਿਰ। ਜਿਹੜੇ ਲੋਕੀ ਨਹੀਂ ਵੀ ਇਹਨੂੰ ਚੰਗਾ ਸਮਝਦੇ, ਉਹ ਵੀ ਚੰਗਾ ਸਮਝਣਗੇ। ਫਿਰ ਆਪਾਂ ਇਹ ਕੁਛ ਕਰ ਦਿੰਦੇ ਹਾਂ। ਜਿਹੜੇ ਕਹਿੰਦੇ ਨਾ ਵੀਡੀਓਜ਼ ਨਾ ਬਣਾਓ, ਕਿਉਂ ਨਾ ਬਣਾਈਏ ਵੀਡੀਓਜ਼? ਸਾਨੂੰ ਇੱਕ ਰੀਜ਼ਨ ਦੱਸੋ, ਕਿਉਂ ਨਾ ਬਣਾਈਏ ਵੀਡੀਓ? ਇਹੋ ਜਿਹੀ ਤੇ ਵੀਡੀਓ ਨਾ ਬਣਾਓ ਜਿਹਦਾ ਪਿੱਛੇ ਹੀ ਸਾਰਾ ਇਹੋ ਜਿਹਾ ਹੋਵੇ। ਨਾਨੀ ਤਾਂ ਉਹਦੇ ਘਰ ਵਾਲੇ ਨੂੰ ਛੱਡ ਕੇ ਬॉयਫ੍ਰੈਂਡ ਦੇ ਨਾਲ ਮੁਕਤਸਰ ਆ ਕੇ ਰਹਿਣ ਲੱਗ ਗਈ, ਮਾਸੀ ਇਹਦੀ ਤਾਂ ਭੂਆ ਦੇ ਮੁੰਡੇ ਨਾਲ ਭੱਜ ਗਈ, ਇਹਦੀ ਮਾਂ ਨੇ ਤਾਂ ਆਪਦੀ ਮਾਸੀ ਦੇ ਮੁੰਡੇ ਨਾਲ ਰੰਗ ਰਲੀਆਂ ਮਨਾਈਆਂ, ਭੈਣ ਭਰਾ ਦਾ ਰਿਸ਼ਤਾ ਇਹਨਾਂ ਨੇ ਖਰਾਬ ਕੀਤਾ ਵਾ। ਇਹਦੀ ਮਾਂ ਤਾਂ ਵਿਆਹ ਤੋਂ ਪਹਿਲਾਂ ਭੱਜੀ ਆ। ਤੇ ਜਦੋਂ ਸਾਰਾ ਖਾਨਦਾਨ ਹੀ ਇਹਨਾਂ ਦਾ ਇਹੋ ਜਿਹਾ, ਨਿੱਕੇ ਹੁੰਦੇ ਨੇ ਸਾਰਾ ਕੁਛ ਦੇਖਿਆ ਹੀ ਆਹ, ਤੇ ਫਿਰ ਇਹ ਨਾ ਇਹੋ ਜਿਹਾ ਕੁਛ ਕਰੂਗੀ ਤਾਂ ਉਹਨਾਂ ਨੂੰ ਵੀ ਪਿੱਛੇ ਛੱਡਦੀ ਜਾਂਦੀ ਹੈਗੀ। ਤੇ ਇਹਦੀ ਮਾਂ ਨੂੰ ਕੀ ਫਰਕ ਪਿਆ ਹੋਊਗਾ ਉਹਦੇ ਮਰੇ ਦਾ? ਕੀ ਫਰਕ ਪਿਆ ਹੋਊਗਾ ਇਹਨਾਂ ਨੂੰ? ਕੋਈ ਫਰਕ ਨਹੀਂ ਪਿਆ, ਘੰਟਾ ਫਰਕ ਨਹੀਂ ਪਿਆ ਇਹਨਾਂ ਨੂੰ ਵੀ ਇਹਨਾਂ ਦਾ ਪਿਓ ਮਰ ਗਿਆ, ਮੁਸ਼ਕੀ ਦਾ ਘਰ ਉੱਜੜ ਗਿਆ, ਮੁਸ਼ਕੀ ਦੀ ਮਾਂ ਦਾ। ਪਿੰਦਰ ਨੂੰ ਭੋਰਾ ਫਰਕ ਨਹੀਂ ਪੈਂਦਾ ਵੀ ਹਾਂ ਮੇਰਾ ਘਰ ਵਾਲਾ ਮਰ ਗਿਆ। ਜਿਹਨੂੰ ਭੋਰਾ ਫਰਕ ਪੈਂਦਾ ਹੁੰਦਾ ਨਾ, ਅਗਲੇ ਦਿਨ ਜਾ ਕੇ ਆਪਦੇ ਮੁੰਡੇ ਦੀਆਂ ਰੀਲਾਂ ਦੇ ਥੱਲੇ ਜਾ ਕੇ ਕਮੈਂਟ ਨਾ ਕਰਦੀ, ਸੁਰਤ ਨਹੀਂ ਹੋਣੀ ਸੀਗੀ ਇਹਨੂੰ ਵੀ ਹਾਂ ਮੇਰਾ ਘਰ ਵਾਲਾ ਮੁੱਕ ਗਿਆ। ਇਹ ਤਾਂ ਸਗੋਂ ਭਾਲਦੀਆਂ ਸੀ ਮਾਵਾਂ ਧੀਆਂ, ਇਹ ਦੋਨੇ ਮਾਵਾਂ ਧੀਆਂ ਤੇ ਗਾਂਹ ਜਿਹੜੀ ਮੁਸ਼ਕੀ ਦੀ ਨਾਨੀ ਇਹ ਤਾਂ ਤਿੰਨੇ ਭਾਲਦੀਆਂ ਸੀਗੀਆਂ ਵੀ ਇਹਨਾਂ 'ਚ ਕੋਈ ਮਰੇ ਮੁੱਕੇ ਤੇ ਇਹਨਾਂ ਨੂੰ ਖੁੱਲ੍ਹ ਹੋਵੇ ਮਾਵਾਂ ਧੀਆਂ ਨੂੰ ਪੂਰੀ, ਜੋ ਕਿ ਹੋ ਚੁੱਕੀ ਆ, ਹੁਣ ਖੁੱਲ੍ਹ ਪੂਰੀ ਮਿਲ ਚੁੱਕੀ ਹੈ ਇਹਨਾਂ ਨੂੰ। ਕੀ ਸੋਹਣੀ ਕੁੜੀ ਤੇ ਉਹ ਵੀ ਤੂੰ, ਚੱਲ ਮੰਨਿਆ ਸ਼ਕਲ ਤੋਂ ਤੂੰ ਸੋਹਣੀ ਹੈਗੀ ਆ, ਪਰ ਤੇਰੇ ਲੱਛਣਾਂ ਤੋਂ ਤੂੰ ਅੰਦਰੋਂ ਜਮਾਂ ਸੋਹਣੀ ਨਹੀਂ ਗੀ, ਐਡੀ ਗੰਦੀ ਕਾਲੀ ਮੁਸ਼ਕੀ ਵੀ ਤੇਰੀ ਆ। ਪਤਾ ਨਹੀਂ ਜਿਹੜਾ ਤੇਰੇ ਨਾਲ ਫਿਰਦਾ ਹਰਮਨ, ਉਹ ਤੇਰੇ ਕੋਲ ਰਹਿੰਦਾ ਕਿਵੇਂ ਆ? ਆਹ ਵੀਡੀਓਜ਼ ਤੇਰੀਆਂ ਵੇਖਦੇ ਆ ਨਾ, ਸਾਨੂੰ ਆਹੀ ਮੁਸ਼ਕ ਆਉਣ ਲੱਗ ਜਾਂਦਾ ਵੀ ਹਾਂ ਮੁਸ਼ਕੀ ਆ ਗਈ, ਕਿੱਡਾ ਗੰਦਾ ਮੁਸ਼ਕ ਮਰੀ ਜਾਂਦਾ ਗਾ। ਮੁਸ਼ਕ ਨਾਲ ਭਰੀ ਪਈ ਆ ਤੂੰ, ਕਦੇ ਕਿਹਦੇ ਥੱਲੇ ਜਾ ਵੜੀ, ਕਦੇ ਕਿਹਦੇ ਥੱਲੇ, ਸਿਰੇ ਦੀ ਮੁਸ਼ਕੀ ਬਣੀ ਫਿਰਦੀ ਆ ਤੂੰ।
ਚੱਲ ਮੰਨਿਆ ਬਈ ਹਰਮਨ ਦਗਾ ਨਹੀਂ ਦਿੰਦਾ ਤੈਨੂੰ, ਪਰ ਤੇਰਾ ਤੇਰਾ ਕੋਈ ਭਰੋਸਾ ਹੈਗਾ, ਕੋਈ ਐਤਬਾਰ ਹੈਗਾ? ਤੇਰਾ ਕੀ ਪਤਾ, ਪੱਚੀ ਦਿਨ ਲਵ ਨਾਲ ਰਹੀ ਹੈ ਤੇ ਛੱਬੀ ਦਿਨ ਇਹਦੇ ਨਾਲ ਕੱਟ ਕੇ ਕਿਹਦੇ ਨਾਲ ਫਰਾਰ ਹੋਣਾ, ਸਤਾਈ ਦਿਨ ਰਹਿਣਾ ਫੇਰ ਤੂੰ, ਤੇਰਾ ਕੀ ਪਤਾ। ਨਾਲੇ ਚੂੜੇ ਵੀ ਬਦਲ ਬਦਲ ਕੇ ਪਾਉਂਦੀ ਆ ਮਾਂ ਦੀ ਧੀ। ਹੁਣ ਇੱਥੇ ਚੂੜਾ ਵੇਖੋ ਇਹਦੇ ਪਾਇਆ ਵਾ, ਆਹ ਚੂੜਾ ਦੇਖ ਲਿਆ ਸਾਰਿਆਂ ਨੇ। ਹੁਣ ਜਿਹੜੀ ਇਹਨੇ ਇੰਸਟਾਗ੍ਰਾਮ ਤੇ ਸਟੋਰੀ ਪਾਈ ਵੀ ਆ, ਉਹਦੇ ਵਿੱਚ ਚੂੜਾ ਵੇਖੋ। ਮੈਨੂੰ ਤਾਂ ਲੱਗਦਾ ਚੂੜਾ ਵੀ ਬਦਲ ਬਦਲ ਕੇ ਪਾਉਂਦੀ ਆ, ਹਰਮਨ ਦੇ ਨਾਲ ਆ ਹੁਣ ਇਹ, ਤੇ ਫੇਰ ਵੀ ਚੂੜਾ ਬਦਲ ਬਦਲ ਕੇ ਪਾਉਂਦੀ ਆ। ਇਹਨੂੰ ਕਿੰਨਾ ਕੁ ਸ਼ੌਂਕ ਆ? ਇਹਨੇ ਕਿਹਾ ਸੀਗਾ ਵੀ ਇਹਨੂੰ ਚੂੜਾ ਪਾਉਣ ਦਾ ਸ਼ੌਂਕ ਆ, ਕਿੰਨਾ ਕੁ ਇਹਨੂੰ ਚੂੜਾ ਪਾਉਣ ਦਾ ਸ਼ੌਂਕ ਆ ਜਿਹੜਾ ਚੂੜਾ ਬਦਲਦੀ ਰਹਿੰਦੀ ਹੈ ਇਹ ਆਪਦਾ। ਇੰਨਾ ਵੀ ਨਹੀਂ ਸ਼ੌਂਕ ਹੋਣਾ ਚਾਹੀਦਾ ਵੀ ਰੋਜ਼ ਹੀ ਚੂੜਾ ਤੇ ਰੋਜ਼ ਹੀ ਖਸਮ ਬਦਲਿਆ ਜਾਵੇ। ਕੰਜਰੀਆਂ ਕਰਦੀਆਂ ਹੁੰਦੀਆਂ ਇਹੋ ਜਿਹਾ ਕੁਛ, ਕੰਜਰੀਆਂ ਨੂੰ ਵੀ ਪਿੱਛੇ ਛੱਡਤਾ ਤੁਸੀਂ ਤਾਂ ਮਾਵਾਂ ਧੀਆਂ ਨੇ। ਪਤਾ ਨਹੀਂ ਕਦੋਂ ਕਦੋਂ ਮੁਸ਼ਕੀ ਨਾਮ ਦਾ ਜਿਹੜਾ ਕਲੰਕ ਆ ਪੰਜਾਬ ਤੋਂ ਹਟੂਗਾ, ਪਤਾ ਨਹੀਂ ਕਦੋਂ ਮੁਸ਼ਕੀ ਜਿਹੜਾ ਆਪਦਾ ਸਾਰਾ ਜੱਬ ਨਿਬੇੜੂਗੀ, ਠੰਡੀ ਹੋ ਕੇ ਬੈਠੂਗੀ। ਪਤਾ ਨਹੀਂ ਹੋਰ ਇਹਨੇ ਕਿੰਨੇ ਘਰ ਉਜਾੜਨੇ ਆ, ਕਿੰਨਾ ਚਿਰ ਇਹਦੇ ਕਾਲਜੇ 'ਚ ਠੰਡ ਨਹੀਂ ਪੈਣੀਗੀ, ਕੁਛ ਨਹੀਂ ਪਤਾ ਹੈਗਾ। ਪਰ ਮੈਂ ਕਹਿੰਦੀ ਹਾਂ ਛੇਤੀ ਇਹਦਾ ਦਾਦਾ ਇਹਨੂੰ ਲੱਭ ਲਵੇ ਤੇ ਇਹਦੀ ਹਿੱਕ 'ਚ ਗੋਲੀ ਠੋਕੇ, ਫੇਰ ਸ਼ਾਂਤੀ ਹੋਊਗੀ ਸਾਰਿਆਂ ਨੂੰ, ਫੇਰ ਪੰਜਾਬ 'ਚ ਥੋੜ੍ਹਾ ਗੰਦ ਘਟੂਗਾ। ਨਹੀਂ ਤਾਂ ਔਖਾ ਹੀ ਆ ਸਾਰੇ, ਜਿਹੜਾ ਸਾਰਿਆਂ ਨੂੰ ਡਰ ਆ ਬਈ, ਸਾਰਿਆਂ ਨੂੰ ਵੀ ਜੇ ਕਿਤੇ ਸਾਡੇ ਜਵਾਕ ਇਹਨੂੰ ਵੇਖਣ ਲੱਗ ਗਏ ਤਾਂ ਇਹਦੇ ਵਰਗੇ ਬਣਨਗੇ ਕੁੜੀਆਂ। ਸਾਰਿਆਂ ਨੂੰ ਡਰ ਹੈਗਾ ਕਿਉਂਕਿ ਜਵਾਕ ਸਾਰੇ ਫੋਨ ਵੇਂਹਦੇ ਆ, ਪਤਾ ਨਹੀਂ ਕਿਹੜੀ ਵੀਡੀਓ ਜਵਾਕਾਂ ਦੇ ਸਾਹਮਣੇ ਆ ਜਾਣੀ, ਕਿਹੜੀ ਨਹੀਂ, ਸਕਰੋਲ ਕਰੀ ਜਾਣਾ ਜਵਾਕਾਂ ਨੇ ਤਾਂ ਬੈਠਿਆਂ ਨੇ। ਹਾਂਜੀ, ਅੱਜ ਦੀ ਵੀਡੀਓ ਬਸ ਇੰਨੀ ਸੀ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜੇਕਰ ਵੀਡੀਓ ਵਿੱਚ ਮੇਰੇ ਤੋਂ ਗੁੱਸੇ ਵਿੱਚ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਪਲੀਜ਼ ਉਹਦੇ ਲਈ ਮੈਂ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰਿਓ। ਤੇ ਕਰਦੇ ਆਪਾਂ ਵੀਡੀਓ ਨੂੰ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।